ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਮੈਂ ਆਪ ਜੀ ਦੀ ਸਨਮੁਖ ਆਪਣੀ ਇੱਕ ਲਿਖਤ ਰਚਨਾ ਪੇਸ਼ ਕਰ ਰਹੀ ਹਾਂ। ਉਮੀਦ ਕਰਦੀ ਹਾਂ ਆਪ ਨੂੰ ਇਹ ਪਸੰਦ ਆਵੇਗੀ। ਉਸ ਚੁੱਕੀ ਜਦ ਸ਼ਮਸ਼ੀਰ ਸੀ, ਉਸ ਚੁੱਕੀ ਜਦ ਸ਼ਮਸ਼ੀਰ ਸੀ, ਸਭ ਦਾ ਦਿਲ ਗਈ ਚੀਰ ਸੀ। ਇੱਕ ਸਿਰ ਚਾਹੀਦਾ ਉਸ ਮੁਖੋਂ ਫਰਮਾਇਆ, ਕਮਜ਼ੋਰ ਦਿਲ ਕੰਬ ਗਏ, ਲੱਗੇ ਕਹਿਣ ਗੁਰੂ ਸਾਨੂੰ ਅਜਮਾਇਆ। ਇੱਕ ਵਾਰ ਨਹੀਂ ਪੰਜ ਵਾਰੀ ਗੁਰ ਮੰਗਿਆ ਸੀ ਸੀਸ, ਸਿੱਖੀ ਸਰੂਪ ਖਾਲਸਾ ਪੰਥ ਸਜਾ ਕੇ ਦਿੱਤੀ ਗੁਰਾਂ ਅਸੀਸ। ਚਿੜੀਓਂ ਸੇ ਮੈਂ ਬਾਜ ਲੜਾਊਂ, ਚਿੜੀਓਂ ਸੇ ਮੈਂ ਬਾਜ ਲੜਾਊਂ, ਗਿੱਦੜੋਂ ਕੋ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਏਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਦਿਨ ਵਿਸਾਖੀ ਵਾਲਾ ਸੀ ਉਹ, ਜਿਸ ਦਿਨ ਨੀਂਹ ਧਰ ਦਿੱਤੀ, ਅਤਿਆਚਾਰ ਨਹੀਂ ਸਹਿਣਾ ਕਦੀ, ਐਸੀ ਗੁਰਮਤ ਦਿੱਤੀ। ਯਾਦ ਵਿਸਾਖੀ ਵਾਲਾ ਦਿਨ ਜਦ ਜਲਿਆਂ ਵਾਲਾ ਸਾਕਾ ਹੋਇਆ, ਉਹ ਕਾਲੇ ਦਿਨ ਨੂੰ ਯਾਦ ਕਰਕੇ ਦਿਲ ਕਿੰਨੀ ਵਾਰ ਰੋਇਆ। ਨਿਹੱਥੇ ਸੀ ਮੇਰੇ ਦੇਸ਼ ਦੇ ਵਾਸੀ, ਕੁਝ ਕਰਨ ਇਕੱਠੇ ਹੋਏ। ਜਨਰਲ ਡਾਇਰ ਨੇ ਗੋਲੀਆਂ ਚਲਾਈਆਂ, ਕੁਝ ਭੱਜੇ ਕੁਝ ਮੋਏ। ਅੱਜ ਵੀ ਰੂਹ ਕੰਬਦੀ ਹੈ ਮੇਰੀ, ਕਰਾਂ ਯਾਦ ਜਦ ਉਹ ਵੇਲਾ। ਉਹ ਮਾਵਾਂ ਉਡੀਕਣ ਪੁੱਤ ਆਪਣਿਆਂ ਨੂੰ, ਜਦੋਂ ਕਵੇਲਾ ਹੋਇਆ। ਕਹਿੰਦਾ ਸੀ ਮੈਂ ਹੁਣੇ ਆਉਂਦਾ ਹਾਂ, ਉਹ ਅਜੇ ਤੱਕ ਨਾ ਆਇਆ। ਕਮਲੀਏ ਸਾਂਭ ਲੈ ਅੱਥਰੂ ਆਪਣੇ, ਦੇਸ਼ ਦੀ ਖਾਤਰ ਮੋਇਆ। ਦੀਵਾਰਾਂ ਤੇ ਨਿਸ਼ਾਨ ਅੱਜ ਵੀ ਉਸ ਵਕਤ ਦੀ ਹਾਮੀ ਭਰਦੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਯਾਦ ਅਸੀਂ ਅੱਜ ਕਰਦੇ। ਅੱਜ ਵਿਸਾਖੀ ਦਾ ਤਿਉਹਾਰ ਕਿਵੇਂ ਖੁੱਲ੍ਹ ਮਨਾਵਾਂ, ਦਿੱਲੀ ਵਿੱਚ ਕਿਸਾਨੀ ਮੋਰਚਾ ਕੀ ਕੀ ਹਾਲ ਸੁਣਾਵਾਂ। ਰੱਬਾ ਕਰਦੇ ਮਿਹਰ ਅਸਾਂ ਤੇ, ਰੱਬਾ ਕਰਦੇ ਮਿਹਰ ਅਸਾਂ ਤੇ, ਹੱਸ ਖੇਡ ਵਿਸਾਖੀ ਆਵੇ। ਉਹ ਭਰ ਭਰ ਝੋਲੀਆਂ ਬਰਕਤ ਪੈ ਜੇ, ਕੋਈ ਨਾ ਸੱਖਣਾ ਜਾਵੇ, ਕੋਈ ਨਾ ਸੱਖਣਾ ਜਾਵੇ, ਕੋਈ ਨਾ ਸੱਖਣਾ ਜਾਵੇ। ਧੰਨਵਾਦ ਜੀ ਬਹੁਤ ਬਹੁਤ।